ਮਿੱਤਰੋ, ਜੇ ਤੇ ਮਾਣ ਸਨਮਾਨ ਦੀ ਜ਼ਿੰਦਗੀ ਜਿਉਣਾ ਚਾਹੁੰਦੇ ਜੇ, ਆਉਣ ਵਾਲੀਆਂ ਪੀੜ੍ਹੀਆਂ ਦਾ, ਆਪਣੇ ਬੱਚਿਆਂ ਦਾ ਭਵਿੱਖ ਬਣਾਉਣਾ ਚਾਹੁੰਦੇ ਜੇ, ਤੇ ਆਹ ਵੀਡੀਓ ਸੁਣ ਕੇ ਤੇ ਇਹਨੂੰ ਸ਼ੇਅਰ ਕਰਿਓ ਜੇ ਔਰ ਇਸ ਵੀਡੀਓ ਤੇ ਅਮਲ ਕਰਿਓ, ਤੇ ਆਉਣ ਵਾਲੇ ਵੀਹ ਸੌ ਸਤਾਈ ਦੇ ਇਲੈਕਸ਼ਨਾਂ ਦੇ ਵਿੱਚ ਇਹਨਾਂ ਗੱਲਾਂ ਨੂੰ ਪੱਲੇ ਬੰਨ੍ਹ ਕੇ ਜ਼ਰੂਰ, ਜਿਹੜੀਆਂ ਗੱਲਾਂ ਇਹ ਦੱਸ ਰਹੇ ਨੇ, ਇਹਨਾਂ ਤੇ ਅਮਲ ਜ਼ਰੂਰ ਕਰ ਲਿਓ ਜੇ। ਸੁਣੋ ਵੀਡੀਓ ਤੇ ਕਰਿਓ ਜੇ ਅੱਗੇ ਸ਼ੇਅਰ।
ਦੋ ਹਜ਼ਾਰ ਸਤਾਈ ਦੇ ਵਿੱਚ ਅਗਰ ਗਿਆਰਾਂ ਬੰਦੇ ਵੀ ਉੱਥੇ ਭੇਜਣ ਦੇ ਵਿੱਚ ਆਪਾਂ ਕਾਮਯਾਬ ਹੋ ਗਏ, ਮੈਂ ਤੁਹਾਨੂੰ ਗਰੰਟੀ ਦਿੰਦਾ ਕਿ ਤੁਹਾਡੇ ਸਮਰਥਨ ਤੋਂ ਬਿਨਾ ਪੰਜਾਬ ਦੇ ਵਿੱਚ ਕੋਈ ਵੀ ਸਰਕਾਰ ਨਹੀਂ ਬਣਨੀ, ਕਿਉਂਕਿ ਇਹ ਰੈਕੋਰਡ ਆ, ਜਦੋਂ ਜਦੋਂ ਵੀ Bahujan Samaj Party ਮਜ਼ਬੂਤ ਹੁੰਦੀ ਆ, ਭਾਵੇਂ ਕੋਈ ਵੀ ਸਟੇਟ ਹੋਵੇ ਭਾਰਤ ਦੀ, ਤਾਂ Bahujan Samaj Party ਬਾਕੀ ਸਾਰੀਆਂ ਜਿਹੜੀਆਂ ਰਾਜਨੀਤਿਕ ਪਾਰਟੀਆਂ ਉਹਨਾਂ ਨੂੰ ਕਮਜ਼ੋਰ ਕਰਦੀ ਆ। ਨਹੀਂ ਤਾਂ ਤੁਸੀਂ ਦੇਖ ਲਓ ਇਤਿਹਾਸ, ਇਹ ਸਾਰੀਆਂ ਪਾਰਟੀਆਂ ਕਮਜ਼ੋਰ ਹੁੰਦੀਆਂ। ਜਦੋਂ ਪੰਜਾਬ ਦੇ ਵਿੱਚ ਤੁਸੀਂ ਗਿਆਰਾਂ ਬੰਦੇ ਜਿਤਾਏ ਤਾਂ ਕਿਸੇ ਵੀ ਪਾਰਟੀ ਦੇ ਕੋਲ ਪੂਰਨ ਬਹੁਮਤ ਜਿਹੜੀ ਆ ਉਹ ਨਹੀਂ ਤੁਹਾਨੂੰ ਨਜ਼ਰ ਆਊਗੀ। ਤੁਹਾਡੇ ਗਿਆਰਾਂ ਬੰਦਿਆਂ ਤੋਂ ਬਿਨਾਂ ਸਰਕਾਰ ਨਹੀਂ ਬਣਨੀ। ਤੁਹਾਡੇ ਸਮਾਜ ਦੇ ਗਿਆਰਾਂ ਮਿਨਿਸਟਰ ਬਣਨਗੇ, ਤੁਹਾਡੇ ਸਮਾਜ ਦੇ ਗਿਆਰਾਂ ਮਿਨਿਸਟਰ ਬਣਨਗੇ। ਅਗਰ ਇਹ ਟੋਟਲ ਬਜਟ ਦਾ ਗਿਆਰਾਂ ਪਰਸੈਂਟ ਵੀ ਤੁਹਾਡੇ ਲਈ ਲਿਆਉਣ ਦੇ ਵਿੱਚ ਕਾਮਯਾਬ ਹੋ ਗਏ ਤਾਂ ਉਹ ਹਜ਼ਾਰਾਂ ਕਰੋੜਾਂ ਦੇ ਵਿੱਚ ਬਣਦਾ, ਵੀਹ ਹਜ਼ਾਰ, ਤੀਹ ਹਜ਼ਾਰ, ਚਾਲੀ ਹਜ਼ਾਰ ਕਰੋੜ। ਮੈਂ ਸੋਚਦਾ ਹੁੰਦਾ ਕਿ ਜੇ ਪੰਜਾਬ ਦੇ ਵਿੱਚ ਸਿਰਫ ਦੋ ਚੀਜ਼ਾਂ ਫ੍ਰੀ ਕਰਨੀਆਂ ਹੋਣ, ਇੱਕ ਪੜ੍ਹਾਈ। ਅਸੀਂ ਇਹ ਨਹੀਂ ਕਹਿੰਦੇ ਕਿ ਸਿਰਫ ਐਸਸੀ ਬੱਚਿਆਂ ਦੀ ਪੜ੍ਹਾਈ ਫ੍ਰੀ ਹੋਵੇ, ਅਸੀਂ ਕਹਿੰਦੇ ਹਾਂ ਕਿ ਸਾਰੇ ਸਮਾਜ, ਤਿੰਨ ਕਰੋੜ ਆਬਾਦੀ ਆ ਪੰਜਾਬ ਦੀ, ਤਿੰਨ ਕਰੋੜ ਦੇ ਵਿੱਚੋਂ ਕਿੰਨੇ ਹੈਗਾ ਬੱਚੇ ਪੜ੍ਹਨ ਵਾਲੇ? ਅਸੀਂ ਕਹਿੰਦੇ ਸਾਰੇ ਬੱਚਿਆਂ ਦੀ ਪੜ੍ਹਾਈ ਫ੍ਰੀ ਕਰੋ, ਪਹਿਲੀ ਕਲਾਸ ਤੋਂ ਲੈ ਕੇ ਗ੍ਰੈਜੂਏਟ, ਪੋਸਟ ਗ੍ਰੈਜੂਏਟ, ਪੀਐਚਡੀ, ਜਿੱਥੇ ਤੱਕ ਵੀ ਬੱਚਾ ਪੜ੍ਹਨਾ ਚਾਹਵੇ ਉਹਦੀ ਪੜ੍ਹਾਈ ਫ੍ਰੀ ਹੋਣੀ ਚਾਹੀਦੀ ਹੈ। ਦੂਜਾ, ਅਗਰ ਪੰਜਾਬ ਦੇ ਵਿੱਚ ਹੈਲਥ ਜਿਹੜੀਆਂ ਸੇਵਾਵਾਂ ਆ, ਤੁਹਾਡੀ ਸਿਹਤ ਸੇਵਾਵਾਂ ਜਿਹੜੀਆਂ, ਉਹ ਫ੍ਰੀ ਕਰ ਦਿਓ ਸਾਰੇ ਦੀ, ਤਿੰਨ ਕਰੋੜ ਦੇ ਤਿੰਨ ਕਰੋੜ ਦੀ ਜਿਹੜੀ ਸਿਹਤ ਸੇਵਾਵਾਂ ਆ ਉਹ ਫ੍ਰੀ ਹੋਣੀਆਂ ਚਾਹੀਦੀਆਂ। ਮੈਂ ਕਹਿੰਦਾ ਦੋ ਚੀਜ਼ਾਂ ਫ੍ਰੀ ਹੋ ਜਾਣ ਤਾਂ ਉਸ ਤੋਂ ਬਾਅਦ ਤੁਹਾਡੇ ਕੋਲ ਬਚਦਾ ਕੀ ਆ? ਰੋਟੀ ਤਾਂ ਫਿਰ ਥੋੜਾ ਬਹੁਤਾ ਕਰਕੇ ਵੀ ਖਾਈ ਜਾਂਦੇ ਆਪਾਂ, ਕੋਈ ਦੋ ਖਾ ਲਊਗਾ, ਕੋਈ ਚਾਰ ਖਾ ਲਊਗਾ। ਤੇ ਇਹ ਦੋ ਚੀਜ਼ਾਂ ਕਰਨ ਲਈ ਮੈਂ ਸੋਚਦਾ ਸੀ ਵੀ ਕਿੰਨਾ ਕੁ ਬਜਟ ਚਾਹੀਦਾ, ਵੀਹ ਹਜ਼ਾਰ ਕਰੋੜ, ਦਸ ਪਰਸੈਂਟ ਵੀ ਬਣਦਾ ਨਹੀਂ ਪੂਰੇ ਬਜਟ। ਤੀਹ ਹਜ਼ਾਰ ਕਰੋੜ ਕਿੰਨਾ ਬਣਦਾ ਹੈ ਸਾਰਾ? ਪੰਦਰਾਂ ਪਰਸੈਂਟ ਵੀ ਨਹੀਂ ਬਣਦਾ ਹੈ। ਜਿਹੜੀ ਸਰਕਾਰ ਪੰਦਰਾਂ ਪਰਸੈਂਟ ਬਜਟ ਆਪਣੇ ਲੋਕਾਂ ਲਈ ਫ੍ਰੀ ਨਹੀਂ ਕਰ ਸਕਦੀ, ਉਹ ਸਰਕਾਰ ਤੋਂ ਤੁਸੀਂ ਹੋਰ ਕੀ ਆਸ ਕਰ ਸਕਦੇ ਹੋ? ਇਹ ਸਾਰਾ ਕੁਝ ਸੰਭਵ ਹੋ ਸਕਦਾ ਤੁਹਾਡੀ ਥੋੜੀ ਜਿਹੀ ਕੋਸ਼ਿਸ਼ ਦੇ ਨਾਲ। ਸੋ ਇਹ ਸਾਹਿਬ ਕਾਂਸ਼ੀ ਰਾਮ ਦਾ ਸੰਘ ਜੇ ਅੱਜ ਤੁਹਾਡੀਆਂ ਕੰਨਾਂ ਤੱਕ ਪਹੁੰਚਿਆ ਤਾਂ ਮੇਰੀ ਤੁਹਾਨੂੰ ਰਿਕੁਐਸਟ ਆ, ਮੇਰੀ ਤੁਹਾਨੂੰ ਬੇਨਤੀ ਆ, ਅਸੀਂ ਵਰਲਡ ਵਾਈਡ BSP ਸਪੋਰਟਰ ਦੇ ਮਾਧਿਅਮ ਤੋਂ ਇਸ ਵੇਲੇ ਇਹ ਟੀਮ ਜਿਹੜੀ